ਦੇਖੋ ਇਹ ਸਾਡੇ ਮਾਨਯੋਗ ਐਸਪੀ ਸਾਹਿਬ ਸ਼੍ਰੀ ਵਰੁਣ ਸ਼ਰਮਾ ਜੀ ਆਈਪੀਐਸ ਅਤੇ ਸਾਡੇ ਡੀਐਸਪੀ ਨਾਬਾ ਸਰਦਾਰ ਗੁਰਿੰਦਰ ਸਿੰਘ ਪਾਲ ਇਹਨਾਂ ਵੱਲੋਂ ਬਹੁਤ ਸਖਤ ਦਿਸ਼ਾ ਨਿਰਦੇਸ਼ ਦਿੱਤੇ ਸਾਨੂੰ ਕਿ ਨਾਬਾ ਸ਼ਹਿਰ ਦੇ ਵਿੱਚ ਕੋਈ ਵੀ ਵਿਅਕਤੀ ਕੋਈ ਵੀ ਸ਼ਰਾਬ ਦੀ ਅਨਸਰਕਾਰ ਕਿਸੇ ਵੀ ਪ੍ਰਕਾਰ ਜਿਹੜੀ ਚਾਈਨੈਸ ਡੋਰ ਹੈ ਜਿੰਨਾ ਤਾਂ ਵਰਤੋ ਕਰੇ ਉਹਦੇ ਨਾਲ ਹੀ ਇਹਦੀ ਖਰੀਦੋਫ ਰੋਟ ਕਰੇ ਤੇ ਇਸ ਲਈ ਸਾਡੇ ਵੱਲੋਂ ਸਾਰੇ ਸ਼ਹਿਰ ਦੇ ਵਿੱਚ ਅਨਾਉਂਸਮੈਂਟ ਵੀ ਕਰਵਾਈ ਗਈ ਸੀ ਮਿਲੰਦੀ ਖਰਾਵਾ ਕੇ ਇਹਨਾਂ ਨੂੰ ਸੂਚਿਤ ਕੀਤਾ ਗਿਆ ਸੀ ਅਤੇ ਮਾਰੇ ਅੰਸਰਾਂ ਨੂੰ ਅਸੀਂ ਇੱਕ ਬਹੁਤ ਸਖਤ ਸੁਨੇਹਾ ਪੈਨਲ ਦਿੱਤਾ ਕਿ ਕੋਈ ਵੀ ਵਿਅਕਤੀ ਇਹ ਚਾਈਨਾ ਡੋਰ ਨੂੰ ਨਾ ਵੇਚੇ ਤੇ ਨਾ ਇਹਦੀ ਵਰਤੋਂ ਕਰੇ ਜੇ ਇਹਨਾਂ ਵੱਲੋਂ ਕਿਸੇ ਵੱਲੋਂ ਵੀ ਇਸ ਦੀ ਵਰਤੋਂ ਕੀਤੀ ਜਾਂਦੀ ਹੈ ਤਾਂ ਅਸੀਂ ਬਹੁਤ ਸ਼ਕਤੀ ਨਾਲ ਇਹਨਾਂ ਦਾ ਸਾਹਮਣਾ ਕਰਾਂਗੇ ਤੇ ਇਸੇ ਲੜੀ ਦੇ ਵਿੱਚ ਅਸੀਂ ਕੱਲ ਮਿਤੀ 13 ਨੂੰ 13 ਜਨਵਰੀ 2022 ਨੂੰ ਇੱਕ ਲੜਕੇ ਨੂੰ ਅਸੀਂ ਕਾਬੂ ਕੀਤਾ ਸੀ ਜੋ ਲੁਕ ਚੁੱਕ ਕੇ ਇਸ ਚਾਈਨਾ ਡੋ ਚਾਈਨਾ ਡੋਰ ਨੂੰ ਵੇਚ ਰਿਹਾ ਸੀ ਤੇ ਇਹਦੇ ਕੋਲੋਂ ਅਸੀਂ ਕੁੱਲ 80 ਜਿਹੜੀ ਚਾਈਨਾ ਡੋਰ ਦੇ ਗੁੱਟ ਨੇ ਉਹ ਬਰਾਮਦ ਕੀਤੇ ਨੇ ਜੀ ਤੇ ਕੀ ਕਾ ਦਾ ਕੰਮ ਕਰਦਾ ਜੀ ਇਹ ਬੱਚੀ ਇਹ ਦਿਹਾੜੀ ਨੱਪਾ ਹੀ ਕਰਦਾ ਲੜਕਾ ਤੇ ਅਸਲ ਚ ਇਹ ਕੁਝ ਦਿਨ ਪਹਿਲਾਂ ਹੀ ਇਹ ਕੰਮ ਸ਼ੁਰੂ ਕੀਤਾ ਸੀ ਤੇ ਸਾਡੇ ਕੋਲ ਜਿਸ ਤਰ੍ਹਾਂ ਅਸੀਂ ਅੱਧਾ ਟੀਮਾਂ ਦਾ ਗਠਨ ਕੀਤਾ ਹੋਇਆ ਸੀ ਜੋ ਹਰ ਸਮੇਂ ਹੀ ਨਾਬਾਜ਼ ਸ਼ਹਿਰ ਦੇ ਵਿੱਚ ਸਕਰੀਆ ਸੀਗੇ ਬਹੁਤ ਐਕਟਿਵ ਹੋਏ ਬੇਸੀ ਸਾਡੇ ਸਾਡੀ ਪੁਲੀਸ ਟੀਮ ਤੇ ਇਹਨੇ ਕੁਝ ਦਿਨ ਪਹਿਲਾਂ ਹੀ ਆਪਣਾ ਸ਼ੁਰੂ ਕੀਤਾ ਸੀ ਇਹ ਖਰੀਦੋ ਫਰੋਖਤ ਦਾ ਕੰਮ ਤੇ ਕੱਲ ਅਸੀਂ ਇਸ ਨੂੰ ਸ਼ਾਮ ਵੇਲੇ ਕਾਬੂ ਕੀਤਾ ਇਹ ਨਾਮ ਕੀ ਹੈ ਜੀ ਇਹ ਇਹ ਕਿੱਥੋਂ ਲੈਂਦਾ ਸੀ ਕਿੱਥੇ ਸਟੇਟ ਫਾਰਮਡ ਲਿਖ ਸੀ ਇਹ ਦੇਖੋ ਜੀ ਇਹ ਇਹਦਾ ਨਾਮ ਹੈ ਜਤਨ ਪੁੱਤਰ ਹਰੀਸ਼ ਪੁੱਤਰ ਤੇ ਇਹ ਨਾਬਾਜ਼ ਨਾਬੇ ਨਹੀਂ ਰਹਿਣ ਵਾਲਾ ਹੈ ਤੇ ਇਹ ਨੂੰ ਕੱਲ੍ਹ ਸਾਮ ਨੂੰ ਸਾਡੀ ਟੀਮ ਵੱਲੋਂ ਕਾਬੂ ਕੀਤਾ ਗਿਆ ਹਾਲੇ ਜਿਹੜੀ ਬਾਕੀ ਇਹ ਕਿੱਥੋਂ ਆਂਦਾ ਸੀ ਇਹਦੇ ਨਾਲ ਹੋਰ ਕੌਣ-ਕੌਣ ਨੇ ਇਹ ਸਾਰੀ ਅਸੀਂ ਇਨਵੈਸਟੀਗੇਸ਼ਨ ਦਾ ਬਾਰਟਾ ਜਦੋਂ ਇਹ ਕੰਪਲੀਟ ਹੋਏਗੀ ਤੁਹਾਨੂੰ ਇਹ ਅਸੀਂ ਬਕਰੇ ਤੋਂ ਉੱਤੇ ਦੱਸ ਦਾਂਗੇ ਕਿਹੜੀ ਘਰਾ ਦੇ ਤਹਿਤ ਹੁੰਦੀ ਹੈ ਇਹ ਸਾਰਾ ਮਾਮਲਾ ਇਹ 223 ਦੇ ਬੀਐਨਐਸਡੀ ਅਧੀਨ ਇਹ ਮਕਦਮਾ ਦਰਜ ਰਜਿਸਟਰ ਕੀਤਾ ਗਿਆ ਦਰਸਲ ਇਹ ਮਾਨਯੋਗ ਡੀਸੀ ਸਾਹਿਬ ਵੱਲੋਂ ਇੱਕ ਇਸ ਤੇ ਆਰਡਰ ਵੀ ਲਿਖਤ ਪਾਸ ਕੀਤੇ ਹੋਏ ਨੇ ਉਹਨਾਂ ਨੂੰ ਮੁੱਕਰਤੇ ਹੋਏ ਅਸੀਂ ਇਹ ਜਿਹੜਾ ਕੇਸ ਹੈ ਦਰਜ ਰਜਿਸਟਰ ਕੀਤਾ ਜੀ ਇਹ ਇਹ ਜਿਹੜਾ ਜਿਹੜਾ ਮੇਨ ਜਿਵੇਂ ਆ ਹੋਰ ਵੀ ਦੁਕਾਨਦਾਰ ਵੇਚ ਰਹੇ ਉਹਨਾਂ ਨੂੰ ਕੀ ਮੈਸੇਜ ਆਇਆ ਜੋ ਤੁਹਾਡੇ ਕੋਲ ਦੇਖੋ ਇਹ ਪਹਿਲੀ ਗੱਲ ਤਾਂ ਇਹ ਸੋਸਾਇਟੀਲ ਪੁਆਇੰਟ ਆਫ View ਨਾਲ ਹੀ ਜੇ ਦੇਖਿਆ ਜਾਵੇ ਤਾਂ ਇਹ ਬਹੁਤ ਮਾੜੀ ਚੀਜ਼ ਹੈ ਇਹ ਚਾਈਨਾ ਡੋਰ ਇਹਦੇ ਨਾਲ ਜਿਹੜੇ ਪੰਛੀ ਵੀ ਨੇ ਇਨਸਾਨ ਵੀ ਨੇ ਸਭ ਨੂੰ ਹੀ ਨੁਕਸਾਨ ਹੁੰਦਾ ਆਪਾਂ ਪਿਛਲੇ ਦਿਨਾਂ 'ਚ ਦੇਖਿਆ ਵੀ ਹੈ ਕਈ ਹੈ ਜੀ ਇਨਸੀਡੈਂਟ ਆਪਣੇ ਸਾਹਮਣੇ ਆਏ ਨੇ ਕਿ ਕਈ ਜਿਹੜੇ ਪੰਛੀ ਨੇ ਉਹਨਾਂ ਦੇ ਸੱਟਾਂ ਲਗੀਆਂ ਨੇ ਕਈਆਂ ਦੀ ਆਹ ਵਾਈਕਲ ਚਲਾਉਂਦੇ ਹੋਏ ਉਹਨਾਂ ਦੀ ਸੱਟਾਂ ਖਾਧੀਆਂ ਨੇ ਕਈਆਂ ਨੇ ਅੱਜ ਤੱਕ ਥਾਵਾਂ ਤੇ ਤੇ ਇਸ ਰਿਗਰਡਿੰਗ ਮਤਲਬ ਸਾਰੇ ਲੋਕੀ ਸਾਡੇ ਵੱਲੋਂ ਇਹ ਸਨੇਹ ਹੈ ਕਿ ਖੁਸ਼ੀਆਂ ਲਈ ਬਣਾਏ ਜਾਂਦੇ ਆ ਤਿਉਹਾਰ ਤਾਂ ਇਸ ਲਈ ਪਲੀਜ਼ ਇਸ ਦੀ ਵਰਤੋਂ ਕਰਕੇ ਕਿਸੇ ਹੋਰ ਦਾ ਨੁਕਸਾਨ ਆਪਾਂ ਨਾ ਕਰੀਏ ਅਗਰ ਫੇਰ ਵੀ ਜੇਕਰ ਕੋਈ ਇਸ ਦੀ ਹੁਣ ਵਰਤੋਂ ਕਰੂਗਾ ਤਾਂ ਉਹਨੂੰ ਬਹੁਤ ਹੀ ਸਖਤੀ ਨਾਲ ਅਸੀਂ ਜਿੱਟਾਂਗੇ ਸਰ ਕਈ ਬੱਚੇ ਪਤੰਗਦਣੋਂ ਉਹ ਬੱਚਿਆਂ ਤੇ ਕੀ ਮਾਮਲਾ ਕਰ ਜੁਝਾ ਉਹਨਾਂ ਨੂੰ ਪੇਰੈਂਟਸ ਵੀ ਇਨਵੋਲ ਕਰੋ ਵਿੱਚ ਦੇਖੋ ਕਿ ਐਸ ਪਰ ਲਾਅ ਹੀ ਇਹਨੂੰ ਅਮਲ ਵਿੱਚ ਲਿਆਵਾਂਗੇ ਕਾਨੂੰਨ ਦੇ ਦਾਇਰੇ ਚ ਰਹਿ ਕੇ ਹੀ ਅਸੀਂ ਆਪਣੀ ਜਿਹੜੀ ਕਾਰਵਾਈ ਹੈ ਉਹ ਕਰਾਂਗੇ ਬਟ ਬੱਚਿਆਂ ਨੂੰ ਅਸੀਂ ਸचेत ਕਰਨਾ ਚਾਹੁੰਦੇ ਆ ਤੇ ਉਹਨਾਂ ਨੂੰ ਹਦਾਇਤ ਕਰਨਾ ਚਾਹੁੰਦੇ ਆ ਬੇਨਤੀ ਕਰਨਾ ਚਾਹੁੰਦੇ ਆ ਕਿ ਇਸ ਚਾਈਨਾ ਡੋਰ ਨੂੰ ਨਾ ਵਰਤੋ ਜਿਹੜੀ ਆਮ ਡੋਰ ਹੈ ਖੁਸ਼ੀਆਂ ਦਾ ਤਿਉਹਾਰ ਤਾਂ ਉਹਦੇ ਨਾਲ ਵੀ ਮਨਾਇਆ ਜਾ ਸਕਦਾ ਹੈ ਠੀਕ ਹੈ ਜੀ ਕਿਸੇ ਡੋਰ ਨੂੰ ਨੁਕਸਾਨ ਪਹੁੰਚਾ ਕੇ ਆਪ ਖੁਸ਼ ਹੋਣਾ ਉਗ ਆਮ ਲੋਕਾਂ ਨੂੰ ਕਿਸ ਰਿਹਾ ਦੇ ਹਾਂ ਕਿਵੇਂ ਤੁਹਾਡੇ ਨਾਲ ਸੰਪਰਕ ਕਰਨਾ ਜਾ ਉਹਨਾਂ ਨੂੰ ਕੀ ਕਹੋਗੇ ਆਮ ਲੋਕਾਂ ਨੂੰ ਮੇਰਾ ਇਹ ਸੁਨੇਹਾ ਹੈ ਮੇਰੀ ਰਿਕੁਐਸਟ ਵੀ ਹੈ ਤੇ ਮਾੜੇ ਅੰਦਰਾਂ ਨੂੰ ਮੇਰੀ ਚੇਤਾਵਨੀ ਹੈ ਕਿ ਕਿਸੇ ਵੀ ਪ੍ਰਕਾਰ ਇਸ ਡੋਰ ਚਾਈਨਾ ਡੋਰ ਦੀ ਵਰਤੋਂ ਨਾ ਕਰਨ ਤੇ ਆਮ ਪਬਲਿਕ ਆਪਣੇ ਇੱਕ ਤਰ੍ਹਾਂ ਦੇ ਵਿੱਚ ਆਪਣੇ ਝੱਟਾਂ ਦੇ ਪਤੰਗ ਵਗੈਰਾ ਜਿਹੜਾ ਕੋਈ ਉਡਾ ਰਿਹਾ ਹੈ ਤਾਂ ਉਹ ਕੋਈ ਵੀ ਆਮ ਡੋਰ ਜਿਹੜੀ ਮਾਰਕਟ ਚ ਅਵੇਲੇਬਲ ਹੈ ਉਹਨੂੰ ਯੂਜ਼ ਕਰਕੇ ਉਹ ਕਰ ਸਕਦਾ ਹੈ ਬਟ ਜਿਹੜੀ ਆ ਮੌਤ ਦੀ ਡੋਰ ਹੈ ਇਸ ਚੀਜ਼ ਤੋਂ ਇਹ ਗਰੇਜ ਕਰਨ ਆਦਰਵਾਇਸ ਜੋ ਕਾਨੂੰਨ ਸਾਨੂੰ ਇਜਾਤ ਤੋ ਲਊਗਾ ਅਸੀਂ 60 ਤੋਂ 60 ਇਹਨਾਂ ਦੇ ਕਾਰਵਾਈਆਂ ਵਿੱਚ ਲਿਆਵਾਂਗੇ ਜਿਹੜਾ ਬੱਚਾ ਡਾਉਂਦਾ ਉਹਦੇ ਪੇਰੈਂਟਸ ਨੂੰ ਵੀ ਪਤਾ ਹੁੰਦਾ ਕਿ ਚਾਈਨਿਕ ਡੋ ਦਾ ਉਹ ਕਿਉਂ ਇਸ ਤਰ੍ਹਾਂ ਦੇਖੋ ਅਸੀਂ ਆਪੂ ਵੱਲ ਸਾਰਿਆਂ ਨੂੰ ਇਸ ਚੀਜ਼ ਸੰਬੰਧੀ ਜਾਣੂ ਕਰਾਇਆ ਅਸੀਂ ਜਾਗਰੂਕ ਵੀ ਕੀਤਾ ਅਸੀਂ ਫਲੈਕਸ ਵਿੱਚ ਪੁਆਏ ਸੀਗੇ ਪਿੱਛੇ ਤਾਂ ਹੁਣ ਇਸ ਚੀਜ਼ ਦਾ ਅਸਰ ਵੀ ਦੇਖਣ ਨੂੰ ਮਿਲਿਆ ਬਹੁਤ ਆਮ ਜੀ ਮੈਂ ਪਹਿਲਾਂ ਕਰੀ ਆ ਮਿਲਦੀ ਆਉਂਦੀਆਂ ਸੀ ਹੁਣ ਇਹ ਬਿਲਕੁਲ ਹੀ ਬੈਂਡ ਹੈ ਇਹ ਬਹੁਤ ਹੀ ਓਕੇ ਜਿਵੇਂ ਆ ਜਿਵੇਂ ਲੁਕ ਚੁਪ ਕੇ ਦੇ ਰਿਆ ਸੀਗਾ ਤਾਂ ਇਹਨੂੰ ਕਾਬੂ ਕਰ ਲਿਆ ਤਾਂ ਸਾਨੂੰ ਉਮੀਦ ਹੈ ਕਿ ਹੁਣ ਕੋਈ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਕਰੂਗਾ ਤੇ ਪੇਰੈਂਟਸ ਨੂੰ ਵੀ ਇਹ ਰਿਕੁਐਸਟ ਹੈ ਕਿ ਆਪਣੇ ਬੱਚਿਆਂ ਨੂੰ ਸਮਝਾਣ ਜਾਗਰੂਕ ਕਰਨ ਕਿ ਐਸ ਡੋਰ ਦੀ ਵਰਤੋਂ ਉਹ ਨਾ ਕਿੰਨੇ ਕ ਦੀ ਬੇਚਦਾ ਸੀਗਾ ਇੱਕ ਗੁੱਟ ਕੀ ਇਹ ਕੋਈ ਲੱਗਿਆ ਪਤਾ ਮੁੰਡਲੇ ਨਹੀਂ ਜਾਂਦਾ ਸਰ ਇਹ ਇਨਵੈਸਟੀਗੇਸ਼ਨ ਦਾ 파ਰਟ ਹੈ ਤੁਹਾਨੂੰ ਅਸੀਂ ਵੱਖਰੇ ਤੌਰ ਤੇ ਦੱਸ ਦਾਂਗੇ ਕਿ ਕਿੰਨੇ ਕ ਦੀ ਇਹਦੀ ਕੀਮਤ ਸੀਗੀ ਇਹਦੀ